ਦੀ ਪਰਮਿਸ਼ਨ ਆਏ ਤੁਸੀਂ?
ਟੋਂਗ ਦੀ।
ਟੋਂਗ ਦਾ ਤੇ ਏਰੀਆ ਹੀ ਨਹੀਂ ਹੈਗਾ ਇਹ।
ਹਾਂਜੀ।
ਟੋਂਗ ਮਸੀਹ ਭਾਈਚਾਰੇ ਨੂੰ ਜੁੜਿਆ ਵਾ, ਸਿੱਖ ਨਹੀਂ ਹੈਗਾ ਉਹ।
ਨਹੀਂ ਨਹੀਂ, ਵੇਖੋ, ਅਸੀਂ ਕਿਸੇ ਧਰਮ ਦਾ ਪ੍ਰਚਾਰ ਨਹੀਂ ਕਰਨਾ ਹੈ, ਅਸੀਂ ਪਰਮੇਸ਼ਰ ਦਾ ਪ੍ਰਚਾਰ ਕਰਨਾ ਹੈ।
ਤੁਸੀਂ ਆਹ ਪੋਸਟਰ ਜਿਹੜੇ ਫੜੇ ਆ ਸਾਰਿਆਂ ਨੇ, ਆ ਵੇਖੋ ਕ੍ਰਿਸਚਨ ਭਾਈਚਾਰੇ ਦੇ ਫੜੇ, ਔਰ ਸਾਰੇ ਹੀ ਤੁਸੀਂ ਸਿੱਖ ਹੋ, ਸਾਰੇ ਤੁਸੀਂ ਸਿੱਖ ਹੋ। ਨਹੀਂ ਸਿੱਖ ਦੱਸੋ, ਸਿੱਖ ਧਰਮ ਬਲੌਗ ਕਰਦੇ ਕਿ ਸਿੱਖ ਕੌਮ ਦੇ ਵਿੱਚ ਘੱਟ ਕੁਰਬਾਨੀਆਂ ਵਾ? ਤੁਸੀਂ ਕੀ ਪ੍ਰਚਾਰ ਕਰੋਗੇ? ਤੈਨੂੰ ਬਾਈਬਲ ਬਾਰੇ ਕਿੰਨਾ ਕੁ ਗਿਆਨ ਦੱਸ।
ਵੇਖੋ ਪ- ਅਸੀਂ ਮੇਰੀ ਗੱਲ ਸੁਣ ਲਓ।
ਇੱਕ ਮਿੰਟ, ਤੂੰ ਪ੍ਰਚਾਰ ਕਰਨਾ ਹੈ ਨਾ? ਇੱਕ ਤੁਹਾਡੀ ਗੱਲ, ਤੁਹਾਨੂੰ ਤੁਹਾਡੇ ਤੋਂ ਬਾਈਬਲ ਬਾਰੇ ਸਭ ਤੋਂ ਜ਼ਿਆਦਾ ਕਿਹਨੂੰ ਨੌਲੇਜ ਉਹ ਅੱਗੇ ਆ ਜੇ।
ਮੇਰੀ ਗੱਲ ਸੁਣੋ, ਆਪਾਂ ਤੁਹਾਡੇ ਨਾਲ ਕੋਈ ਲੜਨ ਨਹੀਂ ਆਏ, ਕੋਈ ਝਗੜਨ ਨਹੀਂ ਆਏ।
ਹਾਂ,
ਪਰਮੇਸ਼ਰ ਕੋਈ ਧਰਮ ਨੂੰ, ਕੋਈ ਜਾਤ ਨੂੰ।
ਅਸੀਂ ਸਿਰਫ ਪਰਮੇਸ਼ਰ ਦਾ ਪ੍ਰਚਾਰ ਕਰਦੇ ਪਏ ਆ।
ਬਹਿਸਣਾ ਨਹੀਂ ਆ, ਤੁਸੀਂ ਬਾਈਬਲ ਦਾ ਪ੍ਰਚਾਰ ਕਰਨਾ ਹੈ ਨਾ? ਸਭ ਤੋਂ ਜ਼ਿਆਦਾ ਜਿਹਨੂੰ ਨੌਲੇਜ ਉਹ ਅੱਗੇ ਆ ਜੇ।
ਤੁਸੀਂ ਦੱਸੋ, ਆਪਾਂ ਗੱਲ ਕਰਨ ਦੇ ਤੁਹਾਡੇ ਨਾਲ।
ਤੁਸੀਂ ਦੱਸੋ, ਤੁਸੀਂ ਦੱਸੋ ਕੀ
ਹਾਂ, ਤਾਂ ਤੂੰ ਤੈਨੂੰ ਜ਼ਿਆਦਾ ਨੌਲੇਜ ਆ, ਫਿਰ ਤੁਸੀਂ ਕਿਉਂ ਪ੍ਰਚਾਰ ਕਰਨ ਆਏ ਜੇ?
ਤੁਸੀਂ ਦੱਸੋ, ਹਾਂਜੀ, ਕੀ ਗੱਲ ਆ?
ਕੀ ਗੱਲ, ਸਾਡੇ ਇੱਥੇ ਗੁਰਦੁਆਰੇ ਨਹੀਂ ਤੁਹਾਨੂੰ ਦੇਖ ਰਹੇ ਨਿਸ਼ਾਨ ਸਾਹਿਬ?
ਨਹੀਂ, ਗੁਰਦੁਆਰੇ ਨੇ ਵੀ ਦੇਖੋ ਕਿਹਾ ਸੀ।
ਫਿਰ ਤੁਸੀਂ ਕਾਹਦਾ ਪ੍ਰਚਾਰ? ਇਹਦਾ ਮਤਲਬ ਵੀ ਤੁਹਾਡੇ ਨਾਲ ਜੁੜ ਜੇ ਸਾਡਾ ਪਿੰਡ।
ਨਹੀਂ, ਅਸੀਂ ਇਹਦਾ ਵੀ ਨਹੀਂ ਕਰ।
ਫਿਰ ਤੁਸੀਂ ਕਿਹਦਾ ਪ੍ਰਚਾਰ ਕਰਨਾ ਆ? ਕਾਹਦੇ ਵਾਸਤੇ ਫੜੇ ਤੁਸੀਂ? ਆ ਇੱਕ ਮਿੰਟ ਦਿਖਾਓ, ਆਹ ਕਾਹਦੇ ਵਾਸਤੇ ਤੁਸੀਂ ਫੜੇ?
ਜੇ ਇਹਦੇ ਵਿੱਚ
ਜੀ ਖੁਸ਼ੀ
ਅਸ
ਮੇਰੀ
ਆ, ਕੋਈ
ਨਹੀਂ
ਗੱਲ ਸੁਣੋ, ਇੱਕ ਪੋਸਟਰ ਫੜ ਕੇ ਵੇਖੋ।
ਜਾਵੇ ਜਾਂ ਨਾ ਆਵੇ ਸਾਡਾ।
ਤੇ ਫਿਰ ਤੁਸੀਂ ਕਿਉਂ ਆਏ ਸਾਡੇ ਪਿੰਡ 'ਚ ਪ੍ਰਚਾਰ ਕਰਨ?
ਇੱਧਰ ਦੇਖੋ ਭਾਜੀ,
ਜੀ ਦੇਖੋ, ਸਤਸੰਗ
ਪਿੱਛੇ ਹੋ ਕੇ ਗੱਲ ਕਰੋ, ਪਿੱਛੇ ਹੋ ਕੇ ਟੌਂਗ ਨਾਲ ਗੱਲ ਕਰੋ ਮੇਰੀ ਐਮਐਲਏ ਨਾਲ।
ਜੇ ਇਹ 'ਚ ਤੁਹਾਨੂੰ ਕੋਈ ਗਲਤ ਲੱਗਦਾ ਤੁਸੀਂ ਸਾਨੂੰ ਕਹਿ ਦਿਓ।
ਭਾਜੀ, ਤੁਸੀਂ ਮਸੀਹ ਭਾਈਚਾਰੇ ਦਾ ਪ੍ਰਚਾਰ ਕਰਨ ਆਏ ਜੇ ਨਾ, ਤੇ ਨਾ ਮਸੀਹ ਭਾਈਚਾਰੇ ਬਾਰੇ ਮੈਨੂੰ ਤੁਸੀਂ ਦੱਸੋ ਵੀ ਤੁਹਾਨੂੰ ਕਿੰਨੀ ਕੁ ਨੌਲੇਜ ਆ?
ਸਰ ਜੀ ਦੇਖੋ, ਹਰ ਧਰਮ ਨੂੰ ਆਪਣੇ ਪ੍ਰਚਾਰ
ਦੇਖੋ ਜੀ, ਪ੍ਰਭੂ ਯਿਸੂ ਮਸੀਹ
ਤੇ ਫਿਰ ਸਾਡੇ ਧਰਮ ਨੂੰ ਰਹਿਣ ਦੋ ਨਾ, ਅਸੀਂ ਉਹ ਚ ਜੁੜੇ ਆ, ਫਿਰ ਤੁਸੀਂ ਕਿੱਦਾਂ ਸਾਡੇ ਘਰਾਂ 'ਚ ਚੱਲ ਜਾਓਗੇ?
ਕਹਿ ਰਹੇ ਘਰਾਂ ਜਾਂਦੇ ਨਹੀਂ ਆ
ਜੇ ਤੁਹਾਨੂੰ ਨਹੀਂ ਮਨਜ਼ੂਰ, ਅਸੀਂ ਨਹੀਂ ਕਰਦੇ, ਅਸੀਂ ਚੱਲ ਜਾਂਦੇ।
ਨਹੀਂ, ਪਹਿਲਾਂ ਟੌਂਗ, ਮੈਂ ਐਮਐਲਏ ਟੌਂਗ ਨਾਲ ਗੱਲ ਕਰਾਓ ਮੇਰੀ।
ਸਾਨੂੰ ਹੁਣ ਲੱਗ ਜਾਂਦਾ।
ਸਰ ਨੂੰ।
ਉਹਦੇ ਕੋਲ ਨਾਲੇ ਕੀ ਅਥਾਰਟੀ ਉਹਨੇ ਤੁਹਾਨੂੰ ਇਹ ਭੇਜਤਾ? ਇਹਦਾ ਮਤਲਬ ਸਿੱਖ ਧਰਮ ਨੂੰ ਖਤਮ ਕਰ ਦਈਏ ਅਸੀਂ ਐਮਐਲਏ ਦੇ ਕਹਿਣ ਤੇ? ਤੁਸੀਂ ਟੌਂਗ ਦਾ ਨਾਂ ਵਰਤ ਰਹੇ ਜੇ ਐਮਐਲਏ ਦਾ।
ਸਰ ਜੀ, ਸਾਡਾ ਖਤਮ ਕਰਨਾ ਨਹੀਂ ਤੁਸੀਂ।
ਤੁਹਾਡਾ ਹੋਰ ਕੀ ਟਾਰਗੇਟ ਆ ਤੁਹਾਡਾ?
ਹਰ ਬੰਦਾ ਆਪਣੇ ਆਪਣੇ
ਸਾਡਾ ਕੋਈ ਟਾਰਗੇਟ ਨਹੀਂ ਭਾਜੀ।
ਤੁਸੀਂ ਐਮਐਲਏ ਟੌਂਗ ਕਰਾ ਮੇਰੀ ਗੱਲ ਐਮਐਲਏ ਨਾਲ।
ਪ੍ਰਚਾਰ ਕਰਨ ਦੇ ਲਈ ਆ ਗੱਲ ਕਰਿਓ ਮੈਨੂੰ।
ਕਿ ਕੌਣ ਵਾ?
ਸੁੱਖ ਪ੍ਰਧਾਨ
ਪਹਿਲਾਂ ਐਮਐਲਏ ਨਾਲ ਗੱਲ ਕਰ। ਮੈਂ ਨਹੀਂ, ਮੈਂ ਫੋਨ ਚੁੱਕ ਕੇ ਝੋਨੇ 'ਚ ਮਾਰਨਾ।
ਗੱਲ ਨਹੀਂ ਕਰਦੇ।
ਸੁੱਖ ਪ੍ਰਧਾਨ ਆ ਗਿਆ ਇੱਥੇ, ਐਮਐਲਏ ਨਾਲ ਗੱਲ ਕਰਾ ਸੁੱਖ ਪ੍ਰਧਾਨ।
ਕੁੱਖ ਨਹੀਂ, ਉਹ ਪ੍ਰਚਾਰ ਕਰਨ ਤੋਂ ਕਹਿਣ ਦੇ ਕਿ ਸਾਡੇ ਪਿੰਡ
ਜਿਹਨੂੰ ਜ਼ਿਆਦਾ ਆਉਂਦਾ ਮੇਰੇ ਅੱਗੇ ਸਾਹਮਣੇ ਆਵੇ ਨਾ, ਕਰੋ ਪ੍ਰਚਾਰ, ਮੈਂ ਰੋਕਦਾ ਨਹੀਂ। ਜਿਹਨੂੰ ਜ਼ਿਆਦਾ ਨੌਲੇਜ ਅੱਗੇ ਆ ਜੇ,
ਸਾਡੇ ਪਿੰਡ 'ਚ ਨਹੀਂ ਆਉਂਦਾ।
ਜਿਹਨੂੰ ਜ਼ਿਆਦਾ ਨੌਲੇਜ ਅੱਗੇ ਆ ਜੇ। ਸਾਡੇ ਚਾਰ ਗੁਰਦੁਆਰੇ ਨਿਸ਼ਾਨ ਸਾਹਿਬ ਝੂਲ ਰਹੇ, ਤੁਸੀਂ ਕੌਣ ਹੁੰਦੇ ਜੇ?
ਹਾਂਜੀ।
ਐਮਐਲਏ ਨਾਲ ਕਰਾ ਗੱਲ ਮੇਰੀ। ਕਿਹੜਾ ਐਮਐਲਏ ਆ ਜਿਹੜਾ ਕਹਿਣ ਡਿਆ ਵੀ ਸਾਰੇ ਕ- ਈਸਾਈ ਬਣ ਜਾਓ?
ਭਾਈ, ਫੋਨ ਆਉਣ ਲੱਗਾ।
ਕਰਵਾ ਗੱਲ। ਨਾਲੇ ਉਹਨੂੰ ਅਥਾਰਟੀ ਕਿੰਨੇ ਦਿੱਤੀ ਆ ਇਹ?
ਵੇਖੋ, ਇੰਡੀਅਨ ਕਨਸਟੀਟਿਊਸ਼ਨ ਅਧਿਕਾਰ ਦਿੰਦਾ ਵਾ।
ਨੇਨਾ ਜ਼ਿਆਦਾ ਬੋਲਣਾ, ਅਧਿਕਾਰ ਦਿੰਦਾ ਆਪਣਾ ਧਰਮ, ਸਾਡੇ ਬੰਦੇ ਜਿਹੜੇ ਮਰਜ਼ੀ ਜਿੱਚ ਜਾ ਸਕਦੇ। ਤੂੰ ਕੌਣ ਹੁੰਦਾ ਲਿਆਉਣ ਵਾਲਾ?
ਆਪਾਂ ਕਿਸੇ ਨੂੰ ਕਿਹਾ ਹੀ ਨਹੀਂ।
ਫਿਰ ਤੂੰ ਸਾਡੇ ਪਿੰਡ ਕਿਹਦੀ ਪਰਮਿਸ਼ਨ ਤੇ ਆ ਗਿਆ?
ਤੁਹਾਨੂੰ ਮੈਂ ਕਹਿਣਾ, ਜੇ ਤੁਹਾਨੂੰ ਬੁਰਾ ਲੱਗਦਾ ਤਾਂ ਅਸੀਂ ਚੱਲ ਜਾਂਦੇ ਹਾਂ। ਅਸੀਂ ਕੁਝ ਨਹੀਂ ਕਿਹਾ ਤੁਹਾਨੂੰ।
ਦੌੜ ਜਾਓ ਫਿਰ, ਦੌੜ ਜਾਓ ਬਹਿ ਬਹਿ ਕੇ, ਦੌੜ ਜਾਓ ਬਹਿ ਬਹਿ ਕੇ ਫਿਰ।
ਆ ਜਾਓ।
ਤੇ ਨਾ ਹੋਵੇ ਕਿ ਤੁਹਾਨੂੰ ਇੱਥੇ ਕਟਾਪਾ ਚੜ ਜੇ।
ਹਾਂਜੀ, ਕੋਈ ਨਹੀਂ, ਗੁੱਸਾ ਨਾ ਕਰੋ।
ਤੁਸੀਂ ਤੇ ਆਪ ਤੇ ਤੁਸੀਂ ਤੇ ਉਹਦੇ ਨਹੀਂ ਬਣੇ ਜਿੰਨੇ ਤੁਹਾਡੇ ਵਾਸਤੇ ਛੋਟੇ ਛੋਟੇ ਬੱਚੇ ਸ਼ਹੀਦ ਕਰਤੇ।
ਚਲੋ ਕੋਈ ਨਹੀਂ।
ਤੁਹਾਡੇ, ਇੱਕ ਮਿੰਟ ਰੁਕੋ, ਤੁਹਾਡੇ ਵਰਗੀਆਂ ਬੀਬੀਆਂ ਦੇ ਨਾ ਛੋਟੇ ਛੋਟੇ ਬੱਚੇ।
ਜੁੜੇ ਉਹ ਤੇ ਕਿਤੇ ਘਰ ਜਾਂਦੇ ਨਹੀਂ, ਜਿਹਦਾ ਜੀ ਕਰਦਾ ਜਾਵੇ। ਤੁਸੀਂ ਧੱਕੇ ਨਾਲ ਕਿਵੇਂ ਜੋੜੋਗੇ ਕਿਸੇ ਨੂੰ? ਉਹ ਤੁਹਾਡਾ ਤੇ ਕੋਈ ਦੀਨ ਮਰਮ ਨਹੀਂ ਹੈਗਾ ਤੁਹਾਡਾ।
ਚਲੋ।
ਤੁਸੀਂ ਤੇ ਆਪਣੇ ਉਹਦੇ ਨਹੀਂ ਬਣੇ ਜਿੰਨੇ ਤੁਹਾਡੇ ਹੱਥ ਤੇ ਛੋਟੇ ਛੋਟੇ ਬੱਚੇ ਵਾਰਤੇ ਆ। ਜੋ ਤੁਹਾਡੇ ਕਰਮਾਂ 'ਚ ਨਾ ਭੈਣ ਜੀ, ਤੁਹਾਨੂੰ ਉਹੀ ਮਿਲਣਾ ਵਾ, ਭਾਵੇਂ ਤੁਸੀਂ ਕਿਤੇ ਜਾਓ ਭਾਵੇਂ ਨਾ ਜਾਓ।
ਚਲੋ ਭਾਜੀ, ਕੋਈ ਗੱਲ
ਤੁਸੀਂ ਇਕੱਠੇ ਹੋ ਕੇ ਆ ਗਏ ਜੇ ਇੱਥੇ।
ਬਹਿਸ ਦੇ ਨਹੀਂ ਗੇ, ਅਸੀਂ ਗੱਲ ਨਹੀਂ ਕਰਦੇ ਅਸੀਂ।
ਭਾਜੀ, ਤੁਸੀਂ ਬੈਸਣ ਜੋਗੇ ਹੈਗੇ ਵੀ ਨਹੀਂ ਜੇ।
ਨਹੀਂ ਨਹੀਂ, ਅਸੀਂ ਭਾਜੀ ਤੁਹਾਨੂੰ ਕੁਝ ਕਹਿਣੇ ਨਹੀਂ, ਅਸੀਂ ਚੱਲੇ ਆ।
ਹਾਂ, ਤੁਹਾਨੂੰ ਤੇ ਮੈਂ ਕਿਹਾ ਜਿਹਨੂੰ ਬਾਈਬਲ ਬਾਰੇ ਜ਼ਿਆਦਾ ਗਿਆਨ ਆ, ਇੱਧਰ ਆਓ, ਮੈਂ ਕਰਦਾ ਗੱਲ।
ਚਲੋ ਚਲੋ ਚਲੋ,
ਚੱਲੇ ਆ, ਗੱਲ ਖਤਮ।
ਅਸੀਂ ਚੱਲੇ ਭਾਈ, ਬਸ।
ਲੜਨ ਵਾਲੀ ਗੱਲ ਹੀ ਕੋਈ ਨਹੀਂ ਅਸੀਂ ਕੀਤੀ। ਜਦ ਕੋਲ ਅਸੀਂ ਲੜਨ ਵਾਲੀ ਗੱਲ ਕਰਨੀ ਤਾਂ ਹੱਥ ਜੋੜਨੇ ਚੱਲੇ ਆ, ਗੱਲ ਖਤਮ।
ਦੌੜ ਜਾਓ, ਦੌੜ ਜਾਓ ਫਿਰ।
ਚੱਲੇ ਆ।
ਆ ਜਿੰਨੇ ਵੀ ਵੀਰ ਮੇਰੇ ਫੇਸਬੁੱਕ ਤੇ ਜੁੜੇ ਆ, ਆ ਵੇਖੋ, ਇਹ ਸਾਰੇ ਐਮਐਲਏ ਦਲਬੀਰ ਸਿੰਘ ਟੌਂਗ ਦਾ ਨਾਮ ਗਲਤ ਵਰਤ ਰਹੇ ਆ ਕਿ ਉਹ ਕਹਿ ਰਿਹਾ ਸਾਨੂੰ ਕਿ ਈਸਾਈ ਭਾਈਚਾਰੇ ਦਾ ਅਸੀਂ ਪ੍ਰਚਾਰ ਕਰਨਾ। ਆ ਵੇਖੋ, ਆ ਚਿੱਟੇ ਲੀੜੇ ਪਾ ਕੇ ਆ ਗਏ ਆ ਤੇ ਇਹਨਾਂ ਨੂੰ ਦੁੱਕੀ ਦਾ ਪਤਾ ਨਹੀਂ ਹੈ ਜੇ ਕਿ ਬਾਈਬਲ ਕੀ ਆ। ਜੇ ਮੈਂ ਲਲਕਾਰ ਰਿਹਾ ਕਿ ਮੇਰੇ ਨਾਲ ਸਾਹਮਣੇ ਆ ਕੇ ਡਿਬੇਟ ਕਰੋ ਬਾਈਬਲ ਤੇ, ਤੇ ਕਿਸੇ ਨੂੰ ਗੱਲ ਨਹੀਂ ਆ ਰਹੀ। ਆ ਵੇਖੋ, ਆ ਬੀਬੀਆਂ ਜਿਹੜੀਆਂ ਤੁਹਾਡੇ ਵਰਗੀਆਂ ਬੀਬੀਆਂ ਭੁੱਖੀਆਂ ਰਹਿ ਕੇ ਸਿੱਖ ਧਰਮ ਦੇ ਨਾਲ ਜੁੜੀਆਂ ਰਹੀਆਂ ਔਰ ਤੁਹਾ- ਵਾਲ ਖਿਲਾਰ ਕੇ ਤੁਸੀਂ ਹੂ ਹੂ ਕਰਦੀਆਂ, ਉੱਥੇ ਨੱਚਦੀਆਂ ਟੱਪਦੀਆਂ, ਤੁਹਾਡੇ ਵਰਗੇ ਹੋ ਜਾਈਏ ਸਾਰੇ ਅਸੀਂ।